ਜੋ ਇਨਸਾਨ ਉਸ ਅਕਾਲ ਪੁਰਖ ਦੇ ਨਾਮ ਨਾਲ ਜੁੜ ਜਾਂਦਾ ਹੈ, ਉਸ ਦੇ ਸਾਰੇ ਹੀ ਮਨ ਦੇ, ਤਨ ਦੇ ਹਰ ਪ੍ਰਕਾਰ ਦੇ ਜਿਹੜੇ ਰੋਗ ਨੇ ਉਹ ਨਾਸ਼ ਹੋ ਜਾਂਦੇ ਨੇ। ਉਹ ਰੋਗਾਂ ਤੋਂ ਮੁਕਤ ਹੋ ਜਾਂਦਾ ਹੈ ਜੋ ਇੱਕ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਂਦਾ ਹੈ। ਸਤਿਗੁਰੂ ਜੀ ਦਾ ਬਾਣੀ 'ਚ ਬਚਨ ਹੈ, ਜੋ ਜੋ ਦੀਸੈ ਸੋ ਸੋ ਰੋਗੀ। ਕਿ ਸਾਰੇ ਸੰਸਾਰ ਵਿੱਚ ਉਸ ਅਕਾਲ ਪੁਰਖ ਨੂੰ ਛੱਡ ਕੇ ਬਾਕੀ ਜੋ ਵੀ ਅਸੀਂ ਵੇਖਦੇ ਹਾਂ, ਜਿਤਨੇ ਵੀ ਜੀਵ ਜੰਤੂ ਨੇ, ਇਨਸਾਨ ਨੇ, ਉਹ ਸਾਰੇ ਹੀ ਵਿਕਾਰਾਂ ਦੀ ਅੱਗ ਵਿੱਚ ਸੜ ਰਹੇ ਨੇ। ਪਰੰਤੂ ਜਿਹੜਾ ਪਰਮਾਤਮਾ ਹੈ ਉਹ ਇਹਨਾਂ ਵਿਕਾਰਾਂ ਤੋਂ ਮੁਕਤ ਹੈ। ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਸੋ ਸਮੁੱਚੇ ਸ਼ਬਦ ਵਿੱਚ ਗੁਰੂ ਪਾਤਸ਼ਾਹ ਜੀ ਹੋਰ ਕੀ ਬਖਸ਼ਿਸ਼ ਕਰਦੇ ਨੇ, ਆਓ ਸ਼ਰਵਣ ਕਰੀਏ ਜੀ। ਸੂਹੀ ਮਹੱਲਾ ਚੌਥਾ। ਅੱਜ ਦਾ ਸ਼ਬਦ ਸੂਹੀ ਰਾਗ ਵਿੱਚ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 735 ਅਤੇ 736 ਉੱਪਰ ਜੋ ਹੈ ਦਰਜ ਹੈ। ਸਤਿਗੁਰੂ ਜੀ ਅੱਜ ਦੇ ਸ਼ਬਦ ਵਿੱਚ ਜੋ ਆਰੰਭਲੀਆਂ ਤੁਕਾਂ ਨੇ ਉਹਨਾਂ ਵਿੱਚ ਬਚਨ ਕਰਦੇ ਨੇ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਕਿ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ, ਅੰਤਰ ਤੋਂ ਭਾਵ ਹਿਰਦਾ ਮਨ, ਕਿ ਜਿਸ ਇਨਸਾਨ ਨੇ ਆਪਣੇ ਹਿਰਦੇ ਵਿੱਚ ਉਸ ਅਕਾਲ ਪੁਰਖ ਦੇ ਵਾਹਿਗੁਰੂ ਦੇ ਨਾਮ ਨੂੰ ਵਸਾਇਆ ਹੈ, ਤਿਨ ਕੇ ਸਭ ਰੋਗ ਗਵਾਏ। ਉਸ ਦੇ ਸਾਰੇ ਹੀ ਜਿਹੜੇ ਰੋਗ ਨੇ, ਚਾਹੇ ਉਹ ਤਨ ਦੇ ਨੇ ਚਾਹੇ ਉਹ ਮਨ ਦੇ ਨੇ, ਉਸ ਇੱਕ ਵਾਹਿਗੁਰੂ ਦੇ ਨਾਮ ਨੇ ਨਸ਼ਟ ਕਰ ਦਿੱਤੇ। ਜਿਸ ਨੇ ਵੀ ਉਸ ਅਕਾਲ ਪੁਰਖ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਇਆ ਹੈ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕੇ ਜੋ ਜੀਵ ਦੇ ਰੋਗ ਨੇ, ਚਾਹੇ ਉਹ ਵਿਕਾਰਾਂ ਰੂਪੀ ਰੋਗ ਨੇ, ਚਾਹੇ ਉਹ ਤਨ ਦਾ ਕੋਈ ਰੋਗ ਹੈ, ਸਤਿਗੁਰੂ ਜੀ ਸਮਝਾਉਂਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਉਹ ਖਤਮ ਹੋ ਗਏ, ਨਾਸ਼ ਹੋ ਗਏ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਤੇ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਦੇ ਨਾਲ ਜੁੜ ਕੇ, ਗੁਰੂ ਦੀ ਕਿਰਪਾ ਦੇ ਦੁਆਰਾ ਉਸ ਹਰੀ ਵਾਹਿਗੁਰੂ ਦੇ ਨਾਮ ਨੂੰ ਪਾਇਆ ਹੈ, ਧੰਨ ਗੁਰੂ ਰਾਮਦਾਸ ਜੀ ਬਚਨ ਕਰਦੇ ਨੇ ਕਿ ਉਹਨਾਂ ਦਾ ਜੀਵਨ ਜੋ ਹੈ ਉਹ ਮੁਕਤ ਹੋ ਗਿਆ। ਕਿਵੇਂ ਹੋਇਆ? ਕਿਉਂਕਿ ਉਹਨਾਂ ਨੇ ਉਸ ਅਕਾਲ ਪੁਰਖ ਨੂੰ, ਜੋ ਆਪ ਮੁਕਤ ਹੈ, ਜੋ ਆਪ ਜੂਨਾਂ 'ਚ ਨਹੀਂ ਆਉਂਦਾ, ਜਿਸ ਨੂੰ ਕੋਈ ਵਿਕਾਰਾਂ ਦਾ ਰੋਗ ਨਹੀਂ। ਉਸ ਐਸੇ ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਉਹ ਗੁਰਸਿੱਖ, ਉਹ ਭਗਤ ਵੀ ਮੁਕਤ ਹੋ ਗਏ ਜਿਸ ਨੇ ਉਸ ਵਾਹਿਗੁਰੂ ਦੇ ਨਾਮ ਨੂੰ ਧਿਆਇਆ ਹੈ। ਅਤੇ ਉਸ ਨਾਮ ਨੂੰ ਧਿਆਉਣ ਦੇ ਦੁਆਰਾ ਉਹਨਾਂ ਗੁਰਸਿੱਖਾਂ ਉੱਪਰ, ਉਹਨਾਂ ਭਗਤ ਜਨਾਂ ਉੱਪਰ ਐਸੀ ਕਿਰਪਾ ਦ੍ਰਿਸ਼ਟੀ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਉਹਨਾਂ ਨੂੰ ਪਾਪੀਆਂ ਤੋਂ ਪਵਿੱਤਰ ਜੀਵਨ ਵਾਲੇ ਬਣਾ ਦਿੰਦੇ ਨੇ ਅਤੇ ਬੜੀ ਉੱਚੀ ਆਤਮਿਕ ਅਵਸਥਾ ਉਹਨਾਂ ਨੂੰ ਬਖਸ਼ਿਸ਼ ਕਰ ਦਿੰਦੇ ਨੇ ਜਿਹੜੇ ਉਸ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਂਦੇ ਨੇ। ਕਿਉਂਕਿ ਸਤਿਗੁਰਾਂ ਜੀ ਨੇ ਸਮੁੱਚੀ gurbani ਵਿੱਚ ਕੇਵਲ ਤੇ ਕੇਵਲ ਇੱਕ gurbani ਵਿੱਚ ਵਾਹਿਗੁਰੂ ਦੇ ਨਾਮ ਨੂੰ ਹੀ ਜੋ ਹੈ ਮਹਾਨਤਾ ਦਿੱਤੀ ਹੈ। ਹੋਰ ਕੋਈ ਵੀ ਕਰਮਕਾਂਡ ਜੋ ਹੈ ਸਾਨੂੰ ਕਰਨ ਦੀ ਜ਼ਰੂਰਤ ਨਹੀਂ, ਜੇਕਰ ਅਸੀਂ ਇੱਕ ਵਾਹਿਗੁਰੂ ਦੇ ਨਾਮ ਨਾਲ ਹੀ ਜੁੜ ਜਾਈਏ। Gurbani ਦਾ ਬਚਨ ਹੈ, ਨਾਨਕ ਕੇ ਘਰ ਕੇਵਲ ਨਾਮ, ਕਿ ਇੱਥੇ ਗੁਰੂ ਨਾਨਕ ਦੇ ਘਰ ਤੇ ਕੇਵਲ ਉਸ ਵਾਹਿਗੁਰੂ ਦੇ ਨਾਮ ਦੀ ਹੀ ਗੱਲ ਹੈ। ਏਕੋ ਨਾਮ ਹੁਕਮ ਹੈ ਅਤੇ ਸਾਨੂੰ ਸਾਰਿਆਂ ਨੂੰ ਹੁਕਮ ਵੀ ਉਸ ਇੱਕ ਵਾਹਿਗੁਰੂ ਦੇ ਨਾਮ ਦਾ ਹੀ ਹੈ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਉਸ ਪਰਮੇਸ਼ਰ ਦਾ, ਵਾਹਿਗੁਰੂ ਦਾ ਨਾਮ ਜਿਹੜਾ ਹੈ ਆਰਾਧਨਾ ਚਾਹੀਦਾ ਹੈ, ਜਪਣਾ ਚਾਹੀਦਾ ਹੈ। ਅਗਲੀ ਤੁਕ ਅੰਦਰ ਸਤਿਗੁਰੂ ਜੀ ਬਚਨ ਕਰਦੇ ਨੇ, ਮੇਰੇ RAM ਹਰ ਜਨ ਅਰੋਗ ਭਏ। ਇੱਥੇ RAM ਤੋਂ ਭਾਵ ਵਾਹਿਗੁਰੂ ਜੋ ਰਮਿਆ ਹੋਇਆ ਹੈ, ਹਰ ਥਾਂ ਵਿਆਪਕ ਹੈ। ਧੰਨ ਗੁਰੂ ਰਾਮਦਾਸ ਜੀ ਬਚਨ ਕਰਦੇ ਨੇ ਕਿ ਹੇ ਮੇਰੇ RAM Waheguru ਪਰਮਾਤਮਾ, ਜੋ ਜੀਵ ਉਸ ਹਰੀ ਪਰਮਾਤਮਾ ਦੇ ਨਾਲ ਜੁੜਦਾ ਹੈ, ਵਾਹਿਗੁਰੂ ਦੇ ਨਾਮ ਦੇ ਨਾਲ ਜੁੜਦਾ ਹੈ, ਉਹਨਾਂ ਦਾ ਜੀਵਨ ਰੋਗ ਰਹਿਤ ਹੋ ਜਾਂਦਾ ਹੈ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਗੁਰਬਚਨੀ ਤੋਂ ਭਾਵ ਗੁਰੂ ਦੇ ਬਚਨ ਦੁਆਰਾ, ਕਿ ਜਿਨ੍ਹਾਂ ਨੇ ਗੁਰੂ ਦੇ ਬਚਨ ਨੂੰ ਮੰਨ ਕੇ ਉਸ ਵਾਹਿਗੁਰੂ ਦੇ ਨਾਮ ਨੂੰ ਜਪਿਆ ਹੈ, ਗੁਰੂ ਦੇ ਹੁਕਮ ਵਿੱਚ ਰਹਿ ਕੇ ਜਪਿਆ ਹੈ, ਅੰਮ੍ਰਿਤ ਛਕ ਕੇ ਪੰਜ ਪਿਆਰਿਆਂ ਕੋਲ ਨਾਮ ਦੀ ਦਾਤ ਲੈ ਕੇ ਵਾਹਿਗੁਰੂ ਦਾ ਨਾਮ ਜਪਿਆ ਹੈ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਉਹਨਾਂ ਦੇ ਪ੍ਰਮਾਤਮਾ ਨੇ, ਵਾਹਿਗੁਰੂ ਨੇ ਜਿਹੜੇ ਹਉਮੈ ਦੇ ਰੋਗ ਹੈ ਉਹ ਨਾਸ਼ ਕਰ ਦਿੱਤੇ। ਇੰਨੀ ਤਾਕਤ ਹੈ ਗੁਰੂ ਦੇ ਨਾਮ ਦੀ।
ਰਹਾਉ। ਰਹਾਉ ਦਾ ਵਿਸਰਾਮ ਦੇ ਕੇ ਸਤਿਗੁਰੂ ਜੀ ਸਮਝਾਉਂਦੇ ਨੇ, ਬ੍ਰਹਮਾ ਬਿਸ਼ਨ ਮਹਾਦੇਉ ਤ੍ਰੈ ਗੁਣ ਰੋਗੀ। ਕਿ ਜਿਹੜੇ ਦੇਵੀ ਦੇਵਤੇ ਬ੍ਰਹਮਾ, ਬਿਸ਼ਨ ਅਤੇ ਮਹਾਦੇਵ, ਇਹ ਵੀ ਜਿਹੜੇ ਤ੍ਰੈ ਗੁਣਾਂ ਦੇ ਵਿੱਚ, ਭਾਵ ਕਿ ਮਾਇਆ ਦੇ ਜੋ ਤਿੰਨ ਗੁਣ ਨੇ, ਰਜ ਗੁਣ, ਤਮ ਗੁਣ, ਸਤ ਗੁਣ, ਕਹੀਐ ਇਹ ਤੇਰੀ ਸਭ ਮਾਇਆ। ਕਿ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਹੀ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਰਹਿ ਗਏ ਕੇਵਲ, ਕਿਉਂਕਿ ਸਮੁੱਚੇ ਤੌਰ ਤੇ ਜੋ ਪਰਮਾਤਮਾ ਦੇ ਨਾਮ ਦਾ ਅੰਤ ਕੋਈ ਪਾ ਨਹੀਂ ਸਕਿਆ। ਅਤੇ ਆਮ ਤੌਰ ਤੇ ਆਪਾਂ ਸਾਰੇ ਹੀ ਜੀਵ ਇਹਨਾਂ ਮਾਇਆ ਦੇ ਵਿੱਚ ਹੀ ਫਸ ਕੇ ਹਉਮੈ ਵਿੱਚ ਜਿਹੜੇ ਹੈ ਫਸੇ ਹੋਏ ਆ। ਅਤੇ ਜੋ ਵੀ ਸਾਡੇ ਕਾਰ ਵਿਹਾਰ ਨੇ, ਜੋ ਵੀ ਅਸੀਂ ਕਰਮ ਕਰਦੇ ਹਾਂ, ਉਹ ਸਾਰੇ ਹਉਮੈ ਵਿੱਚ ਹੀ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਕਰ ਰਹੇ ਹਾਂ। ਇਸੇ ਕਰਕੇ ਸਾਡੇ ਕੋਲੋਂ ਗੁਰੂ ਦੇ ਬਚਨਾਂ ਉੱਪਰ ਚੱਲ ਨਹੀਂ ਹੁੰਦਾ, ਕਿਉਂਕਿ ਹਜੇ ਸਾਡੇ ਅੰਦਰ ਅਸੀਂ ਉਹਨਾਂ ਨਾਮ ਨਹੀਂ ਜਪਦੇ। ਇਸੇ ਕਾਰਨ ਕਰਕੇ ਜੋ ਹੈ ਸਾਡੇ ਅੰਦਰ ਹਉਮੈ ਦੀ ਜੋ ਤ੍ਰਿਸ਼ਨਾ ਹੈ, ਅਗਨ ਹੈ, ਉਹ ਬੁਝਦੀ ਨਹੀਂ। ਬ੍ਰਹਮਾ ਬਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ। ਕਿ ਇਹ ਦੇਵੀ ਦੇਵਤੇ ਵੀ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਤ੍ਰੈ ਗੁਣ, ਭਾਵ ਕਿ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਫਸੇ ਹੋਣ ਕਾਰਨ ਰੋਗੀ ਹੀ ਰਹਿ ਗਏ ਅਤੇ ਹਉਮੈ ਵਿੱਚ ਹੀ ਜਿਹੜੇ ਹੈ ਆਪਣੇ ਕਰਮ ਕਰਦੇ ਰਹੇ। ਜਿਨ ਕੀਏ ਤਿਸਹਿ ਨਾ ਚੇਤਹਿ ਬਪੁੜੇ। ਕਿ ਹੇ ਭਾਈ, ਜਿਸ ਪ੍ਰਮਾਤਮਾ ਨੇ, ਜਿਸ ਵਾਹਿਗੁਰੂ ਨੇ ਤੈਨੂੰ ਪੈਦਾ ਕੀਤਾ, ਤੈਨੂੰ ਇਹ ਸਰੀਰ ਦਿੱਤਾ, ਸਵਾਸ ਦਿੱਤੇ, ਤੂੰ ਉਸ ਵਾਹਿਗੁਰੂ ਨੂੰ ਤਾਂ ਕਦੇ ਚੇਤੇ ਹੀ ਨਹੀਂ ਕੀਤਾ, ਉਸ ਵਾਹਿਗੁਰੂ ਦੇ ਨਾਮ ਨੂੰ ਤਾਂ ਕਦੇ ਅਰਾਧਿਆ ਹੀ ਨਹੀਂ। ਉਸ ਵਾਹਿਗੁਰੂ ਦੇ ਨਾਮ ਨੂੰ ਛੱਡ ਕੇ ਹੋਰ ਜਿਹੜੇ ਦੇਹਧਾਰੀ ਪਖੰਡੀ ਨੇ, ਅੱਜ ਸਾਡਾ ਸਮਾਜ ਉਹਨਾਂ ਪਿੱਛੇ ਲੱਗਾ ਹੋਇਆ ਹੈ। ਤੇ ਚਾਹੁੰਦੇ ਅਸੀਂ ਇਹ ਹੈ ਕਿ ਗੁਰੂ ਦੇ ਪਿਆਰੇ ਬਣ ਜਾਈਏ, ਗੁਰਸਿੱਖ ਬਣ ਜਾਈਏ। ਤੇ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਜਿਨ ਕੀਏ ਤਿਸਹਿ ਨਾ ਚੇਤਹਿ ਬਪੁੜੇ। ਕਿ ਹੇ ਭਾਈ, ਜਿਸ ਵਾਹਿਗੁਰੂ ਨੇ ਤੈਨੂੰ ਜੀਵਨ ਦਿੱਤਾ, ਘਰ ਬਾਰ ਦਿੱਤਾ, ਰਹਿਣ ਲਈ, ਛਕਣ ਲਈ ਪ੍ਰਸ਼ਾਦਾ ਦਿੱਤਾ, ਤੂੰ ਕਦੇ ਉਸ ਵਾਹਿਗੁਰੂ ਦੇ ਨਾਮ ਨੂੰ ਚੇਤੇ ਹੀ ਨਹੀਂ ਕੀਤਾ। ਹਰ ਗੁਰਮੁਖ ਸੋਝੀ ਪਾਈ। ਤੇ ਦੂਸਰੇ ਪਾਸੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਜਿਹੜਾ ਗੁਰਮੁਖ ਹੈ, ਜਿਸ ਨੂੰ ਗੁਰੂ ਦੀ ਕਿਰਪਾ ਪ੍ਰਾਪਤ ਹੈ, ਉਸ ਨੇ ਇਹ ਸੋਝੀ ਪਾਈ ਹੈ ਕਿ ਮੈਂ ਵਾਹਿਗੁਰੂ ਦੇ ਨਾਮ ਨੂੰ ਜਪਣ ਵਾਸਤੇ ਇਸ ਸੰਸਾਰ ਤੇ ਆਇਆ ਹਾਂ। ਆਪਾਂ ਰੋਜ਼ਾਨਾ ਪੜ੍ਹਦੇ ਸੁਣਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿ ਇਹ ਜੀਵਨ ਸਾਨੂੰ ਉਸ ਵਾਹਿਗੁਰੂ ਨੂੰ ਮਿਲਣ ਵਾਸਤੇ ਹੀ ਪ੍ਰਾਪਤ ਹੋਇਆ ਹੈ।
ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿ ਹੋਰ ਜਿੰਨੇ ਵੀ ਅਸੀਂ ਕਾਰ ਵਿਹਾਰ ਕਰਦੇ ਹਾਂ, ਜੇਕਰ ਵਾਹਿਗੁਰੂ ਦੇ ਨਾਮ ਨੂੰ ਛੱਡ ਕੇ ਅਸੀਂ ਦੂਸਰੇ ਕਾਰ ਵਿਹਾਰ ਕਰਦੇ ਹਾਂ ਦੁਨਿਆਵੀ, ਤੇ ਉਹ ਕਿਸੇ ਸਾਡੇ ਥਾਂ ਹੀ ਨਹੀਂ ਪੈਣੇ। ਹੁਣ ਇਸ ਦਾ ਇਹ ਮਤਲਬ ਨਹੀਂ ਕਿ ਆਪਾਂ ਦੁਨਿਆਵੀ ਕਾਰ ਵਿਹਾਰ ਕਰਨੇ ਨਹੀਂ, ਕਰਨੇ ਨੇ, ਪਰ ਸਤਿਗੁਰੂ ਜੀ ਸੋਝੀ ਬਖਸ਼ਿਸ਼ ਕਰਦੇ ਨੇ ਕਿ ਦੁਨਿਆਵੀ ਕਾਰ ਵਿਹਾਰ ਕਰਦੇ ਹੋਇਆਂ ਆਪਾਂ ਨਾਲ ਨਾਲ ਗੁਰੂ ਦੇ ਨਾਮ ਵਾਸਤੇ ਵੀ ਸਮਾਂ ਕੱਢਣਾ ਹੈ, ਗੁਰੂ ਦੀ ਸੇਵਾ ਵਾਸਤੇ ਵੀ ਸਮਾਂ ਕੱਢਣਾ ਹੈ। ਸਮੁੱਚੀ gurbani ਅੰਦਰ ਜੋ 1430 ਅੰਗ ਸਾਨੂੰ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੇ ਨੇ, ਹਰ ਕੋਈ ਆਪੋ ਆਪਣਾ ਸਹਿਜ ਪਾਠ ਜ਼ਰੂਰ ਕਰੇ। ਇੱਥੋਂ ਤੱਕ ਕਿ ਜਿਹੜਾ ਸਹਿਜ ਪਾਠ ਵੀ ਕਰਨਾ ਹੈ, ਉਹ gurbani ਦੇ ਜੋ ਅਰਥਾਂ ਸਹਿਤ ਕਰੇ। ਫਿਰ ਕਿਤੇ ਜਾ ਕੇ ਸਾਨੂੰ ਸਤਿਗੁਰੂ ਜੀ ਜੋ ਬਾਣੀ ਵਿੱਚ ਸਮਝਾਉਂਦੇ ਨੇ, ਉਹ ਸਾਧ ਸੰਗਤ ਜੀ ਸਹਿਜੇ ਸਹਿਜੇ ਸਮਝ ਆਵੇਗਾ। ਤੇ ਜੇਕਰ ਕਿਸੇ ਨੂੰ ਕੋਈ ਪੋਥੀ ਸਾਹਿਬ ਦੀ ਜ਼ਰੂਰਤ ਹੋਵੇ, ਉਹ ਸਾਡੇ ਕੋਲੋਂ ਲੈ ਸਕਦਾ ਹੈ, ਕਿਉਂਕਿ ਸਤਿਗੁਰਾਂ ਦੀ ਬਾਣੀ ਵਿੱਚ ਇੰਨੀ ਬਰੀਕੀ ਹੈ ਕਿ ਜੇ ਆਪਾਂ ਕਹੀਏ ਇੱਕ ਵਾਰੀ ਪੜ੍ਹ ਲਿਆ ਤਾਂ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ, ਜਾਂ ਮੈਨੂੰ ਅਰਥ ਪੜ੍ਹਨ ਦੀ ਜ਼ਰੂਰਤ ਹੀ ਨਹੀਂ, ਮੈਂ ਬੜਾ ਵੱਡਾ ਵਿਦਵਾਨ ਹਾਂ, ਤੇ ਇਸ ਤਰ੍ਹਾਂ ਤਾਂ ਕਦੇ ਵੀ ਫਿਰ ਆਪਾਂ ਗੁਰੂ ਦਾ ਪਿਆਰ ਨਹੀਂ ਲੈ ਸਕਦੇ। ਨਿਮਾਣੇ ਹੋ ਕੇ ਜਿੰਨਾ ਹੋ ਸਕਦਾ ਹੈ ਗੁਰੂ ਸਾਹਿਬ ਜੀ ਕੋਲੋਂ ਸਿੱਖਣਾ ਹੈ। ਜਿੰਨੇ ਨਿਮਾਣੇ ਹੋਵਾਂਗੇ, ਨੀਵੇਂ ਹੋ ਕੇ ਗੁਰੂ ਕੋਲੋਂ ਅਰਦਾਸ ਬੇਨਤੀ ਕਰਕੇ gurbani ਨਾਲ ਜੁੜਨ ਦੀ ਬੇਨਤੀ ਕਰਾਂਗੇ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਪਰ ਆਪਾਂ ਦੁਨਿਆਵੀ ਮੰਗਾਂ ਮੰਗਦੇ ਹਾਂ, ਗੁਰੂ ਕੋਲੋਂ ਕਦੇ ਗੁਰਸਿੱਖੀ ਦੀ ਦਾਤ ਮੰਗਦੇ ਹੀ ਨਹੀਂ।